ਸਵਾਲ ਹੋਰ ਰਹਿ ਗਿਆ ਜੀ, ਇਹਦੀ ਖੁਰਾਕ ਆ ਜੀ ਜਿਹੜੀ, ਉਹਦੇ ਬਾਰੇ ਦੱਸਿਆ ਜਾਵੇ ਥੋੜ੍ਹਾ ਜਿਹਾ।
ਖੁਰਾਕ ਇਹਦੀ ਅਸੀਂ
ਸਾਡਾ ਫੀਡ ਫਾਰਮੂਲਾ ਜਿਹੜਾ ਵਾ ਅਸੀਂ।
ਇਹਦਾ ਤਾਂ ਇਦਾਂ ਨਾ ਵੀ ਸਿਹਤ ਥੋੜੀ ਜਿਹੀ ਤਾਂ ਢਿੱਲੀ ਪੈ ਗਈ ਵੀ ਇਹਨੂੰ ਸੂਈ ਨੂੰ ਪੰਜ ਮਹੀਨੇ ਹੋ ਗਏ ਲਗਾਤਾਰ।
ਅੱਛਾ, ਚੁਆਈਆਂ ਕਰਾ ਚੁੱਕੇ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਅੱਜ B F A ਪਸ਼ੂ ਮੇਲੇ ਦੇ ਵਿੱਚ ਪਹੁੰਚੇ ਹੋ।
ਸਤਿ ਸ੍ਰੀ ਅਕਾਲ ਜੀ। ਹੂੰ
ਪਹਿਲਾਂ ਤਾਂ ਜੀ ਵੱਡੀ ਮੁਬਾਰਕਬਾਦ ਹੈ, ਤੁਹਾਨੂੰ ਪਤਾ ਲੱਗਿਆ ਵੀ ਆਪਣੀ ਮੱਝ ਜੀ ਆ ਟਰੈਕਟਰ ਦੀ ਜੇਤੂ ਬਣ ਗਈ ਹੈ ਜੀ।
ਹਾਂਜੀ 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 ਹਾਂਜੀ।
ਇਹ ਕਿਹੜਾ ਪਿੰਡ ਆ ਬਾਈ ਜੀ ਆਪਣਾ?
ਮੈਂ ਲੁਧਿਆਣੇ ਸ਼ਹਿਰ ਚੋਂ ਆ ਜੀ।
ਅੱਛਾ ਜੀ, ਲੁਧਿਆਣੇ ਸ਼ਹਿਰ ਦਾ ਕਿਹੜਾ ਏਰੀਆ ਪੈਂਦਾ ਜੀ ਆਪਣਾ?
ਹਾਂਜੀ, ਖਾਸ ਸ਼ਹਿਰ ਦੇ ਵਿੱਚ ਰਹਿੰਦੇ ਹੈ ਬੋਆਲ।
ਅੱਛਾ ਜੀ, ਹੈਬੋਵਾਲ।
ਹੈਬੋਵਾਲ
ਹੈਬੋਵਾਲ ਵੈਸੇ ਵੀ ਜੀ ਆਪਣੇ ਡੈਰੀਆਂ ਤੇ ਪਸ਼ੂਆਂ ਕਰਕੇ ਖਾਸਾ ਫੇਮਸ ਆ ਨਾ ਜੀ।
ਹਾਂ, ਪਸ਼ੂਆਂ ਦਾ, ਹਾਂ, ਕਾਫੀ ਡੈਰੀਆਂ ਨੇ ਉੱਥੇ। ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਇਹ ਕਿੰਨਵੇਂ ਸੂਏ ਆਪਣੀ ਮੱਝ?
ਇਹ ਤੀਜੇ ਸੂਏ ਸੂਈ ਆ ਹੁਣ ਜੀ।
ਅੱਛਾ ਜੀ, ਤੇ ਵਿੱਚ ਵੀਰੇ ਕਹਿ ਦਿੰਦੇ ਨੇ ਵੀ ਬਿਊਟੀ ਪੱਖ ਤੋਂ ਮੋਹਰਾ ਦੀ ਝੋਟੀ ਹੁੰਦੀ ਹੈ, ਜਿਵੇਂ ਵੀ ਇਹ ਕੁੰਡੇ ਸਿੰਗਾਂ ਵਾਲੀ ਹੋਣੀ ਚਾਹੀਦੀ ਆ ਜਾਂ ਕਿਵੇਂ?
ਹਾਂਜੀ। ਨਹੀਂ, ਸਾਰੇ ਕਰੈਕਟਰ ਮੋਹਰਾ ਦੇ ਪੂਰੇ ਕਰਦੀ ਹੈ ਜੀ।
ਹਾਂਜੀ
ਸਿੰਗ ਜਿਹੜਾ ਮੁੜ ਕੇ ਸਿਰ ਨੂੰ ਜਾਣਾ ਚਾਹੀਦਾ, ਜਿਹੜਾ ਮੁੜ ਕੇ ਸਿਰ ਨੂੰ ਚਲੇ ਗਿਆ ਉਹ ਮੋਹਰਾ ਦੇ ਕਰੈਕਟਰ।
ਹਾਂਜੀ, ਉਹ ਸਾਰੇ ਮੋਹਰਾ 'ਚ ਹੀ ਆ ਜਾਂਦਾ ਜੀ। ਤੇ ਕਿਤੇ ਨਾ ਕਿਤੇ ਬਿਊਟੀ ਵੀ ਮਾਇਨੇ ਨਹੀਂ ਰੱਖਦੀ, ਵੱਡਾ ਗੱਲ ਹੁੰਦੀ ਆ ਵੀ ਪਸ਼ੂ ਥੱਲੇ ਦੁੱਧ ਹੋਣਾ ਜ਼ਰੂਰੀ ਆ।
ਹਾਂਜੀ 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 ਹਾਂਜੀ। ਇਹਦਾ ਤਾਂ ਇਦਾਂ ਨਾ ਵੀ ਸਿਹਤ ਥੋੜੀ ਜਿਹੀ ਤਾਂ ਢਿੱਲੀ ਪੈ ਗਈ ਵੀ ਇਹਨੂੰ ਸੂਈ ਨੂੰ ਪੰਜ ਮਹੀਨੇ ਹੋ ਗਏ ਲਗਾਤਾਰ ਪੰਜ ਚਵਾਈਆਂ ਕਰਾ ਚੁੱਕੀ ਹੈ ਇਹ।
ਅੱਛਾ ਜੀ, ਅੱਛਾ ਜੀ,
ਇੱਕ ਸੂਏ ਦੇ ਵਿੱਚ ਪੰਜ ਮਹੀਨੇ ਹੋਏ ਸੂਈ ਨੂੰ ਤੇ ਪੰਜ ਚਵਾਈਆਂ ਕਰਾ ਚੁੱਕੀ ਹੈ ਇਹ।
ਠੀਕ ਆ ਜੀ। ਤੇ ਇਹ ਪਹਿਲਾਂ ਵੀ ਕਿਸੇ ਮੇਲੇ ਤੇ ਆਪਾਂ ਨੇ?
ਨਹੀਂ, ਇਹ ਪਹਿਲੀ ਵਾਰ ਇਸ ਵਾਰ ਮੇਲੇ ਮਿਲੀ ਹੈ।
ਅੱਛਾ, ਪਹਿਲੀ ਵਾਰ ਆਇਆ ਜੀ।
ਹਾਂ, ਲਾਈਵ ਮਿਲਕਿੰਗਾਂ ਹੋਈਆਂ ਇਹਦੀਆਂ ਦੋ ਪਏ ਤਿੰਨ ਹੋਈਆਂ ਪਹਿਲਾਂ।
ਚਲੋ ਜੀ। ਅੱਛਾ, ਲੈ ਮਿਲਕਿੰਗ ਪਹਿਲਾਂ ਹੋਈ ਆ ਜ਼ਰੂਰ।
ਹਾਂਜੀ।
ਇਹ ਕਿੰਨਾ ਰਿਕਾਰਡ ਬਣਾਇਆ ਜੀ ਇਹਨੇ ਦੁੱਧ ਦਾ ਹੁਣ ਤੱਕ ਦਾ?
ਹੁਣ ਤੇਈ ਕਿਲੋ ਤਿੰਨ ਸੌ ਕੁਛ ਗ੍ਰਾਮ ਆ।
ਅੱਛਾ ਜੀ, ਤੇ ਤੇਈ ਕਿਲੋ ਤਿੰਨ ਸੌ ਕੁਛ ਗ੍ਰਾਮ ਦੇ ਨਾਲ ਮੰਨ ਲਓ ਇਹਨੇ ਫੋਰ ਟਰੈਕਟਰ ਜਿੱਤ ਲਿਆ ਜੀ।
ਹਾਂਜੀ। ਹੋਰ ਟਰੈਕਟਰ ਜਿੱਤਿਆ ਜੀ।
ਤੇ ਇਹਦਾ ਬੱਚਾ ਕੀ ਹੈ ਜੀ ਮਗਰ ਇਹਦੇ?
ਮਗਰ ਇਹਦੇ ਕੱਟਾ ਜੀ ਭੀਸ਼ਮਾ ਦਾ।
ਅੱਛਾ ਜੀ, ਇਹ ਕਿਹੜੇ ਬੁੱਲ ਦਾ ਮੰਨ ਲਓ ਕੱਟਾ?
ਇਹ ਇਹ ਖੁਦ ਗੋਪੀ ਬਣਦੀ ਹੈ, ਇਹਦੇ ਮਗਰ ਜਿਹੜਾ ਕੱਟਾ ਉਹ ਏ ਬੀ ਸੀ ਵਾਲੇ ਭੀਸ਼ਮਾ ਦਾ ਜੀ। ਇਹ ਇਹ ਡਾਕਟਰ ਜਗਜੀਤ ਸਿੰਘ ਨੇ ਖਰੀਦਿਆ ਮੇਰੇ ਕੋਲੋਂ ਡੇਢ ਲੱਖ ਰੁਪਏ ਦਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਚਲੋ ਇਹ ਵੀ ਮਾਣ ਵਾਲੀ ਗੱਲ ਆ ਵੀ ਦੇਖੋ ਕੱਟੇ ਦਾ ਵੀ ਮੁੱਲ ਵਧਿਆ ਜਿਉਂ ਮੰਨ ਲਓ ਬਰੀਡ ਦੇ ਹਿਸਾਬ ਨਾਲ।
ਹਾਂ ਹਾਂਜੀ, ਬਰੀਡ ਦੇ ਹਿਸਾਬ ਨਾਲ ਮੁੱਲ ਤੇ ਪਊਗਾ।
ਡਾਕਟਰ ਸਾਹਿਬ ਨੂੰ ਵੀ ਪਤਾ ਜੀ, ਹੁਣ ਡਾਕਟਰ ਸਾਹਿਬ ਤਾਂ ਆਪਣੇ ਨਾਲੋਂ ਜ਼ਿਆਦਾ ਸਿਆਣੇ ਨੇ।
ਹਾਂਜੀ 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 ਹਾਂ ਹਾਂਜੀ ਹਾਂਜੀ।
ਤੇ ਇੱਕ ਤੁਸੀਂ ਇੱਥੇ ਮੇਲੇ 'ਚ ਪਹੁੰਚੇ ਹੋ, ਜਿਵੇਂ ਆਹ ਕੈਮਰੇ ਲੱਗੇ ਹੋਏ ਨੇ ਜੀ, ਕੈਮਰੇ।
ਇਹ ਤੇ ਜੀ ਬਹੁਤ ਹੀ ਵਧੀਆ ਹੋਇਆ, ਤਾਂ ਹੀ ਆਮ ਫਾਰਮਰ ਆਉਣਾ ਸ਼ੁਰੂ ਹੋਇਆ, ਕੈਮਰੇ ਲੱਗਣੇ ਸ਼ੁਰੂ ਹੋਏ ਤਾਂ ਤਾਂ ਹੀ।
ਹਾਂਜੀ ਹਾਂਜੀ, ਆਪਾਂ ਜ਼ਿਆਦਾਤਰ ਆਮ YouTube ਤੇ ਵੀਡੀਓ ਦੇਖਦੇ ਹਾਂ ਵੀ ਤੀਹ ਕਿਲੋ ਮਿਲਕਿੰਗ ਚੁਆਈ ਹੋਈ ਆ, ਬੱਤੀ ਕਿਲੋ ਤੇ ਬਾਗੀ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ
ਉਹਦੇ 'ਚ ਕਿਤੇ ਨਾ ਕਿਤੇ ਆਪਣਾ ਕਿਸਾਨ ਝਾਂਸੇ 'ਚ ਆ ਕੇ ਜਦੋਂ ਮੱਝ ਖਰੀਦ ਲੈਂਦਾ, ਫਿਰ ਘਰੇ ਆ ਕੇ ਉਹ ਉਹਨਾਂ ਦੁੱਧ ਨਹੀਂ ਕੱਢ ਪਾਉਂਦੀਆਂ।
ਹਾਂਜੀ ਹਾਂਜੀ। ਹੂੰ ਹੂੰ। ਕਈ ਥਾਵਾਂ ਤੇ ਹੁੰਦਾ ਲੋਕਾਂ ਨੂੰ ਧੋਖਾ ਹੋ ਜਾਂਦਾ ਜੀ।
ਹਾਂਜੀ ਹਾਂਜੀ, ਇਹਦਾ ਕੀ ਕਾਰਨ ਆ ਜੀ ਵੀ ਉਹ ਤੀਹ ਵਾਲੀਆਂ ਮੱਝਾਂ ਅੱਜ ਇੱਥੇ ਵੀ ਪਹੁੰਚੀਆਂ ਹੋਣਗੀਆਂ? ਆਪਾਂ ਕਹਿ ਲਈਏ ਵੀ ਇੱਥੇ ਆਪਣੀ ਮੱਝ ਨੇ ਤੇਈ ਕਿਲੋ ਤਿੰਨ ਸੌ ਗ੍ਰਾਮ ਕੱਢ ਕੇ ਟਰੈਕਟਰ ਜਿੱਤਿਆ ਜੀ, ਉਹ ਮੱਝਾਂ ਕਿਵੇਂ ਕੀ ਕਾਰਨਾਂ ਕਰਕੇ ਪਿੱਛੇ ਰਹਿ ਗਈਆਂ ਹੋਣਗੀਆਂ ਜੀ?
ਹਾਂਜੀ ਹਾਂਜੀ।
ਕਾਰਨ ਉਹਦੇ ਚ ਕਈ ਹੋ ਜਾਂਦੇ ਆ, ਕੋਈ ਤੇ ਕਹਿ ਰਿਹਾ ਮੇਰੀ ਢਿੱਲੀ ਹੋ ਗਈ ਤਾਂ ਕਰਕੇ ਘਟ ਗਈਆਂ। ਪਿੱਛੇ ਪਹਿਲਾਂ ਮੱਝਾਂ ਚੌਦਾਂ ਚੌਦਾਂ ਕਿਲੋ ਤੇ ਪਹਿਲੀਆਂ ਚਵਾਈਆਂ 'ਚ ਚੱਲੀਆਂ, ਜਿੱਦਾਂ ਪਹਿਲੀ ਚਵਾਈ ਚੌਦਾਂ ਦੀ ਹੋਈ, ਮੁੜ ਕੇ ਦੂਜੀ ਸਾਢੇ ਚੌਦਾਂ ਦੀ ਹੋਈ, ਚੌਦਾਂ ਛੇ ਸੌ ਦੀ ਵੀ ਹੋਈ।
ਹਾਂਜੀ, ਠੀਕ ਹੈ ਜੀ।
ਮੁੜ ਕੇ ਜਿਹੜੀ ਸੈਕਿੰਡ ਲਾਟ ਚਵਾਈ ਚਵਾਈ ਸੀ ਉਹ ਆ ਗਈ ਨੌਂ ਕਿਲੋ ਤੇ ਲਾਸਟ ਚਵਾਈ ਸੱਤ ਕਿਲੋ ਤੇ ਆ ਗਈ ਉਹਨਾਂ ਦੀ।
ਅੱਛਾ ਜੀ। ਕਿ ਆਪਾਂ ਜਿਵੇਂ ਦੇਸੀ ਭਾਸ਼ਾ 'ਚ ਕਹਿ ਲਈਏ ਵੀ ਕਿਤੇ ਨਾ ਕਿਤੇ ਕੈਮਰਿਆਂ ਦਾ ਫਰਕ ਪਿਆ ਨਾ,
ਕੋਈ ਕਹਿ ਆਪਾਂ ਚਲੋ ਕਹਿ ਵੀ ਸਕਦੇ ਜੇ ਬਾਕੀ।
ਕੈਮਰਿਆਂ ਦੇ ਫਰਕ ਪੈਂਦਾ ਨਾ ਜੀ ਫਿਰ, ਕਿਉਂਕਿ ਉਹ ਬਿਨਾਂ ਕੈਮਰਿਆਂ ਤੋਂ ਚੁਆਈ ਹੋਈ ਹੁੰਦੀ ਆ ਨਾ ਜੀ।
ਹਾਂਜੀ
ਡੰਗਰ ਨਿਗਰਾਨੀ 'ਚ ਰਹਿੰਦਾ ਨਾਲੇ।
ਉਹੀ ਗੱਲ ਆ, ਹਾਂਜੀ, ਆਪਾਂ ਉਹੀ ਗੱਲ ਕਰਦੇ ਆ ਵੀ ਕੈਮਰਿਆਂ ਦਾ ਕਿਤੇ ਨਾ ਕਿਤੇ ਫਰਕ ਪਿਆ। ਇਹ ਬਾਈ ਪਿੰਦੀ ਸਿੱਧੀ ਹੋਣੀ ਜਿਨ੍ਹਾਂ ਨੇ ਇਹ ਪਿਛਲੇ ਸਾਲ ਤੋਂ,
ਹਾਂ, ਇਹ ਇਹਨਾਂ ਨੇ ਵਧੀਆ ਕੀਤਾ ਵੀ ਚਲੋ ਕੈਮਰੇ ਲੱਗਦੇ ਹੁਣ, ਸਾਫ ਸੁਥਰੀ ਚਵਾਈ ਹੁੰਦੀ ਆ, ਆਮ ਬੰਦਾ ਵੀ ਆਉਂਦਾ ਮੇਲੇ ਦੇ ਵਿੱਚ ਮੱਝ ਲੈ ਕੇ
ਹਾਂਜੀ, ਮੰਨ ਲਓ ਜਿਹੜੇ ਤੀਹ ਬੱਤੀ ਵਾਲੇ ਸੀ ਉਹ ਸਾਰੇ ਪ- ਕੈਮਰਿਆਂ ਕਰਕੇ ਪਿੱਛੇ ਰਹਿ ਗਏ, ਵੀ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਸੱਚਾਈ ਸਾਹਮਣੇ ਆ ਗਈ ਜੀ,
ਪਿੱਛੇ ਰਹਿ ਗਏ।
ਬਿਲਕੁਲ ਬਿਲਕੁਲ ਬਿਲਕੁਲ।
ਹਨਾ ਜੀ।
ਹਾਂਜੀ
ਤੇ ਇੱਕ ਕਾਰਨ ਕੀ ਹੁੰਦਾ ਜੀ, ਮੈਂ ਵਿੱਚੋਂ ਆਪਾਂ ਨੂੰ ਪਤਾ ਲੱਗਦਾਗਾ ਵੀ ਜਿਵੇਂ ਤੀਹ ਕਿਲੋ ਬੱਤੀ ਕਿਲੋ ਕਿਤੇ ਨਾ ਕਿਤੇ ਇਹ ਜਿਹੜਾ ਦੁੱਧ ਵਧਾਉਣ ਵਾਲੇ ਟੀਕੇ ਵਗੈਰਾ ਵੀ ਜਿਹੜੇ, ਹਨਾ ਜੀ, ਹਾਂਜੀ, ਕਿਤੇ ਨਾ ਕਿਤੇ ਆਪਣੇ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਜੀ।
ਹਾਂ ਹਾਂ ਚੱਲਦੇ ਆ, ਸੁਣਨ ਚ ਆਇਆ ਵੀ ਚੱਲਦੇ ਨੇ ਉਹ ਟੀਕੇ, ਉਹ ਤੇ ਆਪਣੀ ਸਿਹਤ ਨਾਲ ਵੀ ਖਿਲਵਾੜ ਕਰਦਾ ਹੁੰਦਾ ਜੇ। ਹਾਂਜੀ ਹਾਂਜੀ ਹਾਂਜੀ, ਮਾੜੀ ਚੀਜ਼ ਹੈ, ਮਾੜੀ ਗੱਲ ਹੈ ਜੀ ਜੇ ਕੋਈ ਉਹ ਇਹੋ ਜਿਹਾ ਕੰਮ ਕਰਦਾ ਜੀ।
ਹਾਂਜੀ, ਤੇ ਆਪਣੇ ਕੋਲੇ
ਦੁੱਧ ਤੇਈ ਕਿਲੋ, ਚੌਵੀ ਕਿਲੋ, ਪੱਚੀ ਕਿਲੋ ਵੀ ਬਹੁਤ ਹੁੰਦਾ ਜੇ ਸਹੀ ਤਰੀਕੇ ਨਾਲ ਚਵਾਇਆ ਜਾਵੇ ਤੇ।
ਬਹੁਤ ਹੁੰਦਾ ਜੀ।
ਹਾਂਜੀ ਹਾਂਜੀ
ਹੁਣ ਦੇਖਣ ਨੂੰ ਹੀ ਲੱਗਦਾ ਜੀ, ਕੋਈ ਕਹਿ ਨਹੀਂ ਸਕਦਾ ਵੀ ਮੰਨ ਲਓ ਵੀ ਇਹ ਇੰਨੇ ਲ- ਮੰਨ ਲਓ ਚਾਰ ਪੰਜ ਮਹੀਨਿਆਂ ਦੀ ਸੂਈ ਹੋਈ ਮੱਝ ਅੱਜ ਇੱਥੇ ਜਿਹੜਾ ਪਹਿਲਾ ਨੰਬਰ ਕਰ ਗਈ ਆ।
ਹਾਂ ਹਾਂਜੀ ਹਾਂਜੀ ਹਾਂ, ਇਹਨੇ ਤਾਜ਼ੀ ਸੂਈ ਨੇ ਵੀ ਉੱਦਾਂ ਕੱਢਿਆ ਸੀ ਛੱਬੀ ਕਿਲੋ ਨੌ ਸੌ ਗ੍ਰਾਮ, ਤੇ ਹੁਣ ਸੂਈ ਵੀ ਪੰਜ ਮਹੀਨੇ ਦੀ ਹੈ, ਗੱਭਣ ਵੀ ਮਹੀਨੇ ਦੀ ਹੋ ਗਈ ਹੈ।
ਇਹ ਵੀ। ਅੱਛਾ ਜੀ, ਠੀਕ ਆ ਜੀ।
ਹਾਂ
ਇਹੀ ਮਾਣ ਵਾਲੀ ਗੱਲ ਹੈ ਜੀ, ਸਾਰੀਆਂ ਕੁਆਲਿਟੀਆਂ ਪੂਰੀਆਂ ਕਰ ਗਈਆਂ, ਨਾਲੇ ਤਾਂ ਇੰਨਾ ਲੰਬਾ ਟਾਈਮ ਸੂਣ ਦੇ ਬਾਵਜੂਦ ਇੰਨਾ ਦੁੱਧ ਕੱਢਣਾ ਤੇ ਫਿਰ ਇੱਕ, ਹਾਂਜੀ, ਪੀਡੀਐਫ ਉਹ ਜਿਹੜਾ ਆਪਣੇ ਜਗਰਾਉਂ ਆਉਂਦਾ ਜੀ।
ਹਾਂਜੀ, ਹਾਲੇ ਇੱਕ ਮੇਲਾ ਹੋਰ ਇਹਦੇ ਨਾਲ ਲਾਵਾਂਗੇ ਪੀਡੀਐਫ ਪੀਡੀਐਫ। ਹਾਂ ਹਾਂ, ਸਤਾਰਾਂ ਤਰੀਕ ਨੂੰ ਲੱਗ ਰਿਹਾ ਜਿਹੜਾ।
ਪਹਿਲਾਂ ਜੀ ਇਹਨੇ ਕੋਈ ਇਨਾਮ ਜਿੱਤਿਆ ਗਾ ਜੀ?
ਨਹੀਂ, ਇਸ ਵਾਰ ਪਹਿਲੀ ਵਾਰ ਜਿੱਤਿਆ ਜੀ।
ਅੱਛਾ ਜੀ।
ਹਾਂ
ਤੇ ਜਿਹੜਾ ਆਪਣੇ ਮੰਨ ਲਓ ਘਰੇ ਆਪਾਂ ਫਾਰਮ ਦੀ ਗੱਲ ਕਰੀਏ ਆਪਣਾ, ਉੱਥੇ ਹੋਰ ਵੀ ਬਰੀਡਰ ਮੱਝਾਂ ਆਪਣੇ ਕੋਲੇ?
ਹਾਂ, ਮੇਰੇ ਕੋਲ ਬਹੁਤ ਚੰਗੀਆਂ ਚੰਗੀਆਂ, ਤਕਰੀਬਨ ਸਾਰੀਆਂ ਮੱਝਾਂ ਵੀਹ ਪਲੱਸ ਹੀ ਨੇ।
ਅੱਛਾ, ਵੀਹ ਪਲੱਸ ਨੇ ਜੀ। ਆਪ
ਹਾਂ, ਦੋ ਤਿੰਨ ਮੱਝਾਂ ਪੱਚੀ ਪਲੱਸ ਵੀ ਹੈਗੀਆਂ ਨੇ ਵਿੱਚੋਂ, ਜਿਹੜੀਆਂ ਲਾਈਨ 'ਚ ਖੜ ਕੇ ਇੰਨਾ ਦੁੱਧ ਦਿੰਦੀਆਂ।
ਠੀਕ ਆ ਜੀ। ਤੇ ਠੀਕ ਆ ਜੀ। ਤੇ ਜਿਹੜਾ ਜੀ ਆਪਾਂ ਆਪਣੇ ਫਾਰਮਰਾਂ ਨੂੰ ਸੁਨੇਹਾ ਕੀ ਦੇਣਾ ਚਾਹਾਂਗੇ ਵੀ ਆਪਾਂ ਟਾਈਮ ਤਾਂ ਇੱਕ ਨਾਰਮਲ ਪਸ਼ੂ ਦੇ ਲਈ ਵੀ ਓਨਾ ਹੀ ਖਰਚ ਹੁੰਦਾਗਾ।
ਹਾਂਜੀ, ਸਭ ਤੋਂ ਵੱਡੀ ਗੱਲ ਸੁਨੇਹਾ ਤੇ ਇਹ ਵੀ ਸੀਮਨ ਆਪਣਾ ਵਧੀਆ ਪਰਖ ਕੇ ਜਾਂਚ ਕੇ ਲਾਓ, ਵੀ ਸੀਮਨ ਆਪਣੇ ਕੋਲੇ ਬੱਚੇ ਚੰਗੇ ਆਉਣਗੇ ਤੇ ਆਪੇ ਦੁੱਧ ਵੀ ਚੰਗਾ ਆਊਗਾ ਘਰਾਂ ਦੇ ਵਿੱਚ।
ਹਾਂਜੀ ਹਾਂਜੀ
ਤੇ ਸੀਮਨ ਜਿਹੜਾ ਕਿਤਿਓਂ ਵੀ ਲੈਂਦੇ ਜੇ, ਇਹ ਤਸੱਲੀ ਵਾਲੇ ਬੰਦੇ ਕੋਲ ਸੀਮਨ ਲਿਆ ਜਾਵੇ, ਕਿ ਜਿਹੜਾ ਆਪਾਂ ਨੂੰ ਪਤਾ ਹੋਵੇ ਵੀ ਆਪਾਂ ਇਸ ਝੋਟੇ ਦਾ ਲਿਆ ਤੇ ਉਸੇ ਝੋਟੇ ਦਾ ਬੱਚਾ ਹੈ, ਡੁਪਲੀਕੇਟ ਸੀਮਨ ਵੀ ਆਉਂਦੇ ਨੇ।
ਹਾਂਜੀ ਹਾਂਜੀ। ਤੇ ਕਹਿਣ ਦਾ ਭਾਵ ਜੀ ਵੀ ਬਰੀਡ ਤੇ ਕੰਮ ਕਰਨਾ ਬਹੁਤ ਜ਼ਰੂਰੀ ਹੈ ਜੀ।
ਤੇ ਹਾਂ, ਬਰੀਡ ਤੇ ਜਿਹੜਾ ਬੰਦਾ ਬਰੀਡ ਤੇ ਕੰਮ ਕਰੂਗਾ ਉਹ ਬਚਾਊਗਾ ਵੀ ਬਹੁਤ ਕੁਛ ਇਸ ਚੋਂ।
ਇੱਕ ਹੋਰ ਇੱਥੇ ਸਵਾਲ ਮੇਨ ਇਹ ਬਣਦਾ ਜੀ ਵੀ ਮੰਨ ਲਓ ਇੱਕ ਆਮ ਫਾਰਮਰ ਕੋਲੇ ਨਾਰਮਲ ਮੱਝ ਆ ਘਰੇ ਰੱਖੀ ਹੋਈ, ਜੇ ਆਪਾਂ ਮੰਨ ਲਓ ਉਹਦੇ ਕੋਈ ਕਿਸੇ ਬਰੀਡ ਦਾ ਜਿਹੜਾ ਟੀਕਾ ਏ ਆਈ ਕਰਾਉਣੇ ਆਗੇ, ਤਾਂ ਮੰਨ ਲਓ ਵੀ ਉਹਦੇ ਤੋਂ ਗਾਹਾਂ ਕਿੰਨਵੇਂ ਸੂਏ ਦੇ ਵਿੱਚ ਜਾ ਕੇ ਜਿਹੜੀ ਬਰੀਡ ਤਿਆਰ ਹੁੰਦੀ ਹੈ?
ਜਿੱਦਾਂ ਆਪਣੇ ਕੋਲੇ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਹੈ ਨਾ, ਉਹਨੂੰ ਆਪਾਂ ਕਿਸੇ ਚੰਗੇ ਝੋਟੇ ਦਾ ਸੀਮਨ ਲਾਵਾਂਗੇ ਤੇ ਉਹ ਪੰਦਰਾਂ ਸੋਲਾਂ ਕਿਲੋ ਵਾਲੀ ਅਠਾਰਾਂ ਸੋਲਾਂ ਅਠਾਰਾਂ ਉੱਨੀ ਕਿਲੋ ਵਾਲਾ ਬੱਚਾ ਪੈਦਾ ਕਰ ਜੂਗੀ।
ਹਾਂਜੀ, ਗਾਹਾਂ ਜਾ ਕੇ।
ਦੋ ਤਿੰਨ ਪੀੜ੍ਹੀਆਂ ਤੇ ਜਾ ਕੇ ਉਹ ਸੁਧਾਰ ਹੋ ਜਾਊਗਾ ਉਹਦਾ।
ਅੱਛਾ ਜੀ, ਚਲੋ ਇਹ ਵੀ ਇੱਕ ਮੇਨ ਅਹਿਮ ਸਵਾਲ ਹੋ ਜਾਂਦਾ ਜੀ।
ਹਾਂ,
ਦੇਖੋ ਅੱਜ ਕੱਲ੍ਹ ਜ਼ਿਆਦਾਤਰ ਕਿਸਾਨ ਆਹ ਮੇਲੇ ਹੋਣ ਕਰਕੇ ਜਿਹੜਾ ਬਰੀਡ ਰੁਝਾਨ ਵੱਧ ਗਿਆ ਜੀ।
ਬਹੁਤ ਲੋਕਾਂ ਦਾ ਰੁਝਾਨ ਵਧਿਆ ਜੀ। ਹਾਂ,
ਜਿਵੇਂ ਪਹਿਲਾਂ ਹੁਣ ਘਰਾਂ ਦੇ ਵਿੱਚ ਆਮ ਨਾਰਮਲ ਮੱਝਾਂ ਹੁੰਦੀਆਂ ਸੀਗੀਆਂ ਹਨਾ ਜੀ, ਉਹਦੇ ਤੋਂ ਉਹ ਅੱਗੇ ਨਹੀਂ ਵੱਧ ਪਾਉਂਦੇ ਸੀਗੇ।
ਹਾਂਜੀ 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 ਹਾਂਜੀ
ਹੁਣ ਆਪਣੀ ਇਹ ਵੀਡੀਓ ਜਿੱਥੇ ਤੱਕ ਵੀ ਜਾਊਗੀ, ਇਹਦੇ ਵਿੱਚ ਆਪਾਂ ਨੂੰ ਪਤਾ ਲੱਗੂਗਾ ਵੀ ਇਹ ਮੱਝ ਜਿਹੜੀ ਤੇਈ ਕਿਲੋ ਜਿੱਤਿਆ ਰਿਕਾਰਡ ਇਹਨੇ ਆਪਣੇ ਹੋਰ ਟਰੈਕਟਰ ਤੇ ਉਹਦੇ ਵਿੱਚ ਮੰਨ ਲਓ ਵੀ ਇਹ ਸੂਈ ਵੀ ਪੰਜ ਮਹੀਨਿਆਂ ਦੀ ਹੋਈ ਹੈਗੀ।
ਹੂੰ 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 ਹਾਂਜੀ, ਪੰਜ ਮਹੀਨੇ ਦੀ ਹੋ ਗਈ।
ਸਾਰਿਆਂ ਨੂੰ ਵੱਡੀ ਤਾਂ ਜੀ ਮਾਣ ਵਾਲੀ ਇਹੀ ਗੱਲ ਆ ਗਈ ਵੀ ਇਹ ਮੱਝ ਇੱਕ ਵੱਡਾ ਰਿਕਾਰਡ ਕਹਿ ਲਈਏ ਆਪਾਂ ਫੋਰ ਟਰੈਕਟਰ ਦੇ ਨਾਲ, ਵੀ ਇੰਨਾ ਲੰਬਾ ਟਾਈਮ ਇਹਨੇ ਦੇਖ ਲਓ ਵੀ ਚਾਰ ਮਹੀਨੇ ਤਾਂ ਆਪਣੇ ਕੋਲੇ ਘਰ ਹੀ ਦੁੱਧ ਕੱਢਿਆ।
ਹਾਂਜੀ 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 ਹਾਂਜੀ
ਨਹੀਂ ਤਾਂ ਕਹਿੰਦੇ ਕਿ ਪਿਛਲੇ ਵਾਰ ਮੇਲਾ ਜਿਹੜਾ ਇੱਥੇ ਹੋਇਆ ਸੀਗਾ, ਅਸੀਂ ਉੱਥੇ ਵੀ ਪਹੁੰਚੇ ਸੀ, ਹਰਿਆਣੇ ਤੋਂ ਮੱਝ ਸੀਗੀ ਮੋਹਰਾ ਦੇ ਵਿੱਚ ਹੀ, ਤੇ ਉਹ ਅਠਾਰਾਂ ਵੀਹ ਕੁ ਦਿਨ ਦੀ ਸੂਈ ਹੋਈ ਸੀਗੀ ਤੇ ਜਿਹਦਾ ਬਾਈ ਕੁ ਕਿੱਲੋ ਦਾ ਰਿਕਾਰਡ ਬਣਿਆ ਸੀਗਾ।
ਹਾਂਜੀ ਹੂੰ ਹਾਂਜੀ ਹਾਂਜੀ
ਤੇ ਕਿੰਨਾ ਕੁ ਆਪਾਂ ਮਾਣ ਕਰਦੇ ਹਾਂ ਜੀ, ਮੰਨ ਲਓ ਅੱਜ ਪੂਰੇ ਪੰਜਾਬ ਦੇ ਵਿੱਚ ਤੁਹਾਡਾ ਨਾਂ ਇਹਨੇ ਚਮਕਾਤਾ ਜੀ ਮੱਝ ਨੇ।
ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰ ਕਰਦੇ ਆ ਜੀ।
ਹਾਂਜੀ, ਵੱਡੀ ਗੱਲ ਤਾਂ ਜੀ ਸ਼ੁਕਰਾਨੇ ਦੀ ਹੈਗੀ, ਸਾਹਿਬ ਹੱਥ ਵਡਿਆਈਆਂ ਤਿਸ ਦੇ ਹਨਾ ਜੀ, ਉਹ ਗੱਲ ਹੁੰਦੀ ਹੈਗੀ।
ਹਾਂਜੀ ਹਾਂਜੀ ਹਾਂਜੀ
ਤੇ ਕੀ ਸੁਨੇਹਾ ਦੇਣਾ ਚਾਹੋਗੇ ਜੀ ਜਾਂਦੇ ਜਾਂਦੇ ਵੀਡੀਓ ਦੇ ਵਿੱਚ ਆਪਾਂ ਦਰਸ਼ਕਾਂ ਨੂੰ?
ਬਸ ਸੁਨੇਹਾ ਇਹੀ ਆ ਵੀ ਚੰਗੇ ਪਸ਼ੂ ਰੱਖੋ ਘਰ ਦੇ ਵਿੱਚ, ਇੱਕ ਚੰਗਾ ਸੀਮਨ ਭਰਾਓ, ਦੁੱਧ ਤੇ ਕੰਮ ਕਰੋ ਵੀ ਦੁੱਧ ਜਿਹੜਾ ਆਪਣੇ ਹਰ ਘਰ ਦੇ ਵਿੱਚ ਦੁੱਧ ਆਉਣਾ ਚਾਹੀਦਾ। ਚੰਗੀ ਬਰੀਡ ਹੋਊਗੀ ਤੇ ਦੁੱਧ ਆਪਣੇ ਆਪ ਆ ਜਾਊਗਾ।
ਹਾਂਜੀ ਹਾਂਜੀ, ਇੱਕ ਸਵਾਲ ਹੋਰ ਰਹਿ ਗਿਆ ਜੀ, ਇਹਦੀ ਖੁਰਾਕ ਆ ਜੀ ਜਿਹੜੀ, ਉਹਦੇ ਬਾਰੇ ਦੱਸਿਆ ਜਾਵੇ ਥੋੜ੍ਹਾ ਜਿਹਾ।
ਖੁਰਾਕ ਇਹਦੀ ਅਸੀਂ ਸਾਡਾ ਫੀਡ ਫਾਰਮੂਲਾ ਜਿਹੜਾ ਵਾ, ਅਸੀਂ ਪੰਦਰਾਂ ਕਿਲੋ ਮੱਕੀ ਆ, ਪੰਦਰਾਂ ਕਿਲੋ ਕਣਕ, ਵੀਹ ਕਿਲੋ ਛੋਲਿਆਂ ਦੀ ਚੂਨੀ, ਵੀਹ ਕਿਲੋ ਸਰ੍ਹੋਂ ਦੀ ਖਲ ਤੇ ਵੀਹ ਕਿਲੋ ਗੁੱਲੀ ਡੰਡਾ, ਦਸ ਕਿਲੋ ਵੜੇਵਿਆਂ ਦੀ ਖਲ।
ਹਾਂਜੀ, ਅੱਛਾ ਜੀ, ਅੱਛਾ ਜੀ,
ਇਹ ਸਾਡਾ ਕੁਆਂਟਲ ਦਾ ਫਾਰਮੂਲਾ। ਉਸ ਤੋਂ ਬਾਅਦ ਅਸੀਂ ਜਿਹੜੀ ਉੱਤੇ ਮਿਨਰਲ ਮਿਕਸਚਰ ਪਾਉਂਦੇ ਆ, ਉੱਪਰ ਡਰੈਸਿੰਗ ਕਰਦੇ ਆ। ਸੰਨੀ ਕਰਨ ਤੋਂ ਬਾਅਦ ਉੱਪਰ ਡਰੈਸਿੰਗ ਕਰ ਦਈਦਾ।
ਠੀਕ ਹੈ ਜੀ, ਠੀਕ ਹੈ ਜੀ।
ਹੂੰ
ਤੇ ਆਹ ਤੁਹਾਡੇ ਇੱਕ ਸਵਾਲ ਦੇ ਵਿੱਚੋਂ ਹੀ ਮੈਨੂੰ ਜਵਾਬ ਦੇ ਵਿੱਚ ਹੀ ਸਵਾਲ ਮਿਲਿਆ ਵੀ ਜਿਹੜਾ ਮਿਨਰਲ ਮਿਕਸਚਰ ਆਪਣਾ ਜਿਹੜਾ ਪਾਉਂਦੇ ਆ, ਜਿਵੇਂ ਹੁਣ ਨਵਾਂ ਕਿਸੇ ਕੱਟੀ ਤਿਆਰ ਕਰਨੀ ਹੈਗੀ ਕਿਸੇ ਨੇ ਜਾਂ ਕੋਈ ਵਾਰ-ਵਾਰ ਰਿਪੀਟ ਹੁੰਦੀ ਹੈਗੀ ਝੋਟੀ ਕਿਸੇ ਦੀ, ਉਹਦੇ ਲਈ ਜੀ ਆਪਾਂ ਸੁਨੇਹਾ ਜ਼ਰੂਰ ਦਿਓ, ਕਿਉਂਕਿ ਕਈ ਬੰਦੇ ਆਪਾਂ ਦੇਖਿਆ ਕਾਟੂ ਮਾਲ ਦੇ ਵਿੱਚ ਕਈ ਮੰਡੀਆਂ ਤੇ ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਨੇ ਜਿਹੜੀਆਂ ਉਹ ਸਹਾਰਨਪੁਰ ਵੱਲ ਨੂੰ ਜਾਈ ਜਾਂਦੀਆਂ ਨੇ।
ਹਾਂਜੀ, ਬਹੁਤ ਚਾਹੀਦੀ ਹਾਂਜੀ। ਨਹੀਂ, ਮਿਨਰਲ ਮਿਕਸਚਰ ਬਹੁਤ ਜ਼ਰੂਰੀ ਹੈ ਜੀ।
ਹਾਂਜੀ
ਤੇ ਜਿੱਦਾਂ ਆਪਾਂ ਸ਼ੁਰੂ ਦੇ ਵਿੱਚ ਬੱਚੇ ਨੂੰ ਕਾਫ ਸਟਾਰਟਰ ਤੋਂ ਸ਼ੁਰੂ ਕਰਕੇ ਕਾਫ ਗਰੋਵਰ, ਫਿਰ ਹੈਪ ਕੇਅਰ, ਜੇ ਆਪਾਂ ਇਦਾਂ ਫੀਡਾਂ ਪਾਵਾਂਗੇ ਬੱਚਿਆਂ ਨੂੰ ਤੇ ਬੱਚੇ ਆਮ ਹੀ ਝੋਟੀਆਂ ਜਿਹੜੀਆਂ ਸਾਡੀਆਂ ਵਾ, ਉਹ ਅਠਾਰਾਂ ਉੱਨੀ ਮਹੀਨੇ ਦੀ ਏਆਈ ਹੋ ਜਾਂਦੀ ਉਹਨਾਂ ਦੀ।
ਹਾਂਜੀ ਹਾਂਜੀ, ਇਹੀ ਚੱਕਰ ਆ ਵੀ ਵਿੱਚ ਨਾ ਜਿਹੜੇ ਵਿਚਾਰੇ ਅਣਜਾਣ ਨੇ ਬੰਦੇ।
ਹਾਂ, ਹੁਣ ਮੇਰੇ ਕੋਲ ਆਹ ਝੋਟੀ ਖੜੀ ਆ, ਸਤਾਈ ਮਹੀਨਿਆਂ ਦੀ ਆ ਤੇ ਇੱਕ ਮਹੀਨਾ ਸੂਣ ਚ ਰਹਿ ਗਿਆ ਜੀ।
ਅੱਛਾ ਜੀ, ਉਹ ਕਿਹੜੀ ਝੋਟੀ ਹੈ ਜੀ?
ਆਹ ਦੇਖੋ ਜੀ, ਖੜੀ ਆ ਇੱਥੇ, ਦਿਖਾ ਦਿੰਦੇ ਤੁਹਾਨੂੰ।
ਹਾਂ ਉੱਠ, ਨੂੰ ਬੈਠਣ ਦਾ ਮੌਕਾ ਨਹੀਂ ਮਿਲਿਆ। ਇਹ ਸਤਾਈ ਮਹੀਨਿਆਂ ਦੀ ਹੈ, ਇੱਕ ਮਹੀਨਾ ਰਹਿੰਦਾ ਸੂਣ ਦੇ ਵਿੱਚ ਇਹਦਾ।
ਇਹਦਾ ਜੀ।
ਹਾਂ,
ਦੇਖੋ ਦਰਸ਼ਕੋ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ ਹੈਬੋਵਾਲ ਤੋਂ, ਜਿਨ੍ਹਾਂ ਦੀ ਮਿਹਨਤ ਬੋਲਦੀ ਆ ਸਾਹਮਣੇ। ਸਤਾਈ ਮਹੀਨੇ ਦੀ ਝੋਟੀ ਆ ਜੀ ਇਹ, ਇੱਕ ਮਹੀਨਾ ਹਲੇ ਰਹਿੰਦਾ ਜੀ ਤੇ ਆ ਇਹਦਾ ਸੂਣ ਦਾ, ਤੇ ਆਰਡਰ ਦੇਖ ਲਓ ਜੀ, ਹੁਣ ਤੋਂ ਹੀ ਤਿਆਰ ਕਰਨ ਲੱਗ ਗਈ ਆ।
ਸੂਣ ਦੇ ਵਿੱਚ।
ਇਹ ਜੀ ਆਪਣੇ ਉਹਦੀ ਮੱਝ ਦੀ ਕੱਟੀ ਆ ਜੀ?
ਨਹੀਂ ਜੀ, ਇਹ ਦੂਸਰੀ ਮੱਝ ਦੀ ਕੱਟੀ ਹੈ ਜੀ।
ਅੱਛਾ ਅੱਛਾ ਜੀ, ਇਹ ਕਿਹੜੇ ਬਲਾ?
ਇਹ ਬਾਪ ਪਾਸਿਓਂ ਦੋਨੇ ਭੈਣਾਂ ਨੇ, ਇਹ ਵੀ ਗੋਪੀ ਬੰਦੀ, ਉਹ ਵੀ ਗੋਪੀ ਬੰਦੀ।
ਇਹ ਵੀ ਗੋਪੀ ਬਣਦੀ ਆ ਜੀ।
ਹਾਂਜੀ
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਰ ਜੀ।
ਹਾਂਜੀ, ਤੁਹਾਡਾ ਵੀ ਧੰਨਵਾਦ ਜੀ।
ਹਾਂ, ਤੇ ਤੁਹਾਨੂੰ ਬਹੁਤ ਵੱਡੀ ਮੁਬਾਰਕਬਾਦ ਮੇਲਾ ਜਿੱਤਣ ਦੀ, ਟਰੈਕਟਰ ਜਿੱਤਣ ਦੀ, ਤੇ ਇਹ ਮੱਝ ਆਉਣ ਵਾਲੇ ਮੇਲਿਆਂ 'ਚ ਵੀ ਜਿਵੇਂ ਮੂਹਰੇ ਪੀ ਡੀ ਐਫ ਆਉਂਦਾ, ਤੁਹਾਡਾ ਨਾਮ ਰੌਸ਼ਨ ਕਰੇ ਪਰਮਾਤਮਾ ਅੱਗੇ ਇਹੀ।
ਹਾਂਜੀ ਹਾਂਜੀ, ਤੁਹਾਨੂੰ ਤੁਹਾਨੂੰ ਜੀ, ਤੁਹਾਨੂੰ ਜੀ। ਹਾਂਜੀ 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 ਹਾਂਜੀ, ਪੀ ਡੀ ਐਫ 'ਤੇ ਜਾਵਾਂਗੇ ਆਪਾਂ ਮੱਝ ਇਹੀ ਲੈ ਕੇ।
ਹਾਂਜੀ, ਠੀਕ ਆ ਜੀ, ਪਰਮਾਤਮਾ ਅੱਗੇ ਇਹੀ ਸਾਡੀ ਅਰਦਾਸ ਆ ਜੀ, ਸੱਚੇ ਪਾਤਸ਼ਾਹ ਤੁਹਾਨੂੰ ਦਿਨ ਰਾਤ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ।
ਹਾਂਜੀ ਹਾਂਜੀ ਹਾਂਜੀ, ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ।